ਚੰਨ ਵਰਗੇ ਸੀਤਲ ਸੁਭਾਅ ਵਾਲਾ ਕਿਸੇ ਦਾ ਚੰਨ ਜਦੋਂ ਉਸ ਲਈ ਪ੍ਰੀਤ ਨਾਲ ਭਰੀ ਸੌਗਾਤ ਲੈ ਕੇ ਆਵੇ ਤਾਂ ਉਦੋਂ ਸੌਗਾਤ ਲੈਣ ਵਾਲੀ ਦੀ ਖੁਸ਼ੀ ਅਸੀਮ ਹੁੰਦੀ ਏ। ਵੈਸੇ ਤਾਂ ਜੇ ਮਾਹੀ ਦਾ ਸੁਭਾਅ ਹੀ ਚੰਨ ਵਰਗੀ ਠੰਡਕ ਦੇਣ ਵਾਲਾ ਹੋਵੇ ਤਾਂ ਇਸ ਤੋਂ ਵੱਡੀ ਜ਼ਿੰਦਗੀ ਵੱਲੋਂ ਦਿੱਤੀ ਕੋਈ ਸੌਗਾਤ ਨਹੀਂ ਹੋ ਸਕਦੀ, ਅਤੇ ਜੇ ਇਹ ਸੌਗਾਤ ਵੀ ਤੁਹਾਡੇ ਮਨ ਨੂੰ ਭਾਉਣ ਵਾਲੀ ਸੌਗਾਤ ਲਿਆਵੇ ਤਾਂ ਕੀ ਕਹਿਣੇ। ਤੋਹਫ਼ੇ ਪਿਆਰ ਦਾ ਪ੍ਰਗਟਾਵਾ ਕਰਨ ਦਾ ਵਧੀਆ ਸਾਧਨ ਨੇ। ਜ਼ਿੰਦਗੀ ਵਿੱਚ ਅਹਿਮੀਅਤ ਰੱਖਦੇ ਦਿਨਾਂ 'ਤੇ ਜਾਂ ਜਦੋਂ ਵੀ ਦਿਲ ਚਾਹੇ ਆਪਣੇ ਪਿਆਰ ਨੂੰ ਪਿਆਰੀ ਜਿਹੀ ਸੌਗਾਤ ਦੇਣ ਨਾਲ ਪਿਆਰ ਵਿੱਚ ਗਹਿਰਾਈ ਵੱਧਦੀ ਏ। ਮਾਹੀ ਦੇ ਕਿਸੇ ਵਜ੍ਹਾ ਕਰਕੇ ਦੂਰ ਹੋਣ 'ਤੇ ਵੀ ਉਸ ਵੱਲੋਂ ਦਿੱਤੀਆਂ ਸੌਗਾਤਾਂ ਵਿੱਚੋਂ ਉਸ ਦੀ ਝਲਕ ਦਿਖਦੀ ਏ। ਅੱਜ ਕੱਲ੍ਹ ਦੇ ਮਾਹੀ ਅੱਜ ਕੱਲ੍ਹ ਦੀਆਂ ਜ਼ਰੂਰਤਾਂ ਅਨੁਸਾਰ ਆਪਣੀ ਸ਼੍ਰੀਮਤੀ ਨੂੰ ਸੌਗਾਤ ਦੇ ਸਕਦੇ ਨੇ ਤੇ ਉਹਨਾਂ ਦੀ ਸ਼੍ਰੀਮਤੀ ਵੀ ਇਸ ਸੌਗਾਤ ਦੀ ਪੂਰੀ ਸੰਭਾਲ ਕਰੇਗੀ। ਅਮੋਲਕ ਪਿਆਰ ਕਿਸੇ ਆਮ ਜਿਹੀ ਚੀਜ਼ ਨੂੰ ਵੀ ਉੱਚਾ ਦਰਜਾ ਦਿਵਾ ਦਿੰਦਾ ਏ। ਤੋਹਫ਼ਾ ਦੇਣ ਵਾਲਾ ਲੈਣ ਵਾਲੇ ਨੂੰ ਇਹ ਇਲਮ ਕਰਵਾ ਦਿੰਦਾ ਏ ਕਿ ਤੂੰ ਮੇਰੀਆਂ ਯਾਦਾਂ ਵਿੱਚ ਹਮੇਸ਼ਾ ਏ ਤੇ ਤੇਰੀਆਂ ਯਾਦਾਂ ਵਿੱਚ ਮੈਂ ਹਮੇਸ਼ਾ ਰਹਾਂ, ਇਹ ਮੇਰੀ ਖਾਹਿਸ਼ ਏ। ਪਤੀ ਪਤਨੀ ਦਾ ਰਿਸ਼ਤਾ ਬਰਕਰਾਰ ਰੱਖਣ ਲਈ ਸੱਚਾਈ, ਇਮਾਨਦਾਰੀ ਅਤੇ ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਏ। ਇਸ ਲਈ ਤੁਹਾਨੂੰ ਇਹੀ ਸਲਾਹ ਏ ਕਿ ਆਪਣੀ ਪਤਨੀ ਨੂੰ ਕਿਸੇ ਧੋਖੇ ਵਿੱਚ ਰੱਖਣ ਲਈ, ਕੋਈ ਗੱਲ ਛੁਪਾਉਣ ਲਈ ਤੋਹਫ਼ਿਆਂ ਦਾ ਸਹਾਰਾ ਨਾ ਲਵੋ। ਰਿਸ਼ਤੇ ਵਿੱਚ ਬੇਈਮਾਨੀ ਬਹੁਤ ਵੱਡਾ ਗੁਨਾਹ ਏ ਅਤੇ ਅਜਿਹੇ ਗੁਨਾਹਾਂ ਤੋਂ ਬਚ ਕੇ ਹੀ ਰਹੋ। ਰਚਨਾ ਸੁਣ ਕੇ ਕੀ ਵਿਚਾਰ ਬਣਿਆ? ਦੇਣ ਜਾ ਰਹੇ ਹੋ ਉਸ ਨੂੰ ਸੁਗਾਤ ਜਿਸ ਦੇ ਤੁਸੀਂ ਚੰਨ ਹੋ? ਉਮੀਦ ਏ ਤੁਸੀਂ ਅਤੇ ਤੁਹਾਡੇ ਦਿਲ ਦੀ ਮਲਿਕਾ ਤੋਹਫ਼ਿਆਂ ਦਾ ਆਦਾਨ ਪ੍ਰਦਾਨ ਕਰਕੇ ਔਖੇ ਦਿਨਾਂ ਨੂੰ ਘੱਟ ਔਖਾ ਅਤੇ ਸੌਖੇ ਦਿਨਾਂ ਨੂੰ ਹੋਰ ਸੌਖਾ ਬਣਾਉਂਦੇ ਰਹੋਗੇ।